ਤੁਸੀਂ ਮੋਟਰਸਾਈਕਲ ਸਕੂਟਰ ਕਿਵੇਂ ਰੋਕ ਸਕਦੇ? ਬਾਜ਼ਾਰ 'ਚ ਗਾਹਕ ਆਏਗਾ, ਮੋਟਰਸਾਈਕਲ ਸਕੂਟਰ ਲੈ ਕੇ ਆਵੇਗਾ। ਜੇ ਕਿਸੇ ਨੇ ਮੋਟਰਸਾਈਕਲ ਸਕੂਟਰ ਦਾ ਚਲਾਨ ਗਾਹਕ ਵਾਲਾ ਕੱਟਿਆ ਤਾਂ ਉਹਦਾ ਹਿਸਾਬ ਲਾ ਲਓ।
ਨਗਰ ਕੌਂਸਲ ਜਲਾਲਾਬਾਦ ਦੇ ਕਰਮਚਾਰੀ ਪਿਛਲੇ ਕਾਫੀ ਦਿਨਾਂ ਤੋਂ ਹਰਕਤ ਵਿੱਚ ਆਏ ਹੋਏ ਨੇ। ਪਿਛਲੇ ਦਿਨੀ ਬਾਜ਼ਾਰਾਂ ਦੇ ਵਿੱਚ ਨਜਾਇਜ਼ ਕਬਜ਼ੇ ਹਟਾਏ ਗਏ, ਜਿਵੇਂ ਕਿ ਦੁਕਾਨਦਾਰਾਂ ਨੇ ਆਮ ਹੀ ਸਮਾਨ ਦੁਕਾਨ ਤੋਂ ਬਾਹਰ ਵਧਾ ਕੇ ਰੱਖਿਆ ਹੁੰਦਾ ਹੈ, ਉਹਨਾਂ ਕਬਜ਼ਿਆਂ ਨੂੰ ਹਟਾਇਆ ਗਿਆ, ਉਹਨਾਂ ਦੇ ਚਲਾਨ ਕੀਤੇ ਗਏ। 5000 ਤੋਂ ਲੈ ਕੇ 20,000 ਤੱਕ ਦਾ ਜੁਰਮਾਨਾ ਵੀ ਜਿਹੜਾ ਕਿ ਤੈਅ ਕੀਤਾ ਗਿਆ ਸੀ, ਉਹ ਕੀਤਾ ਗਿਆ। ਇਸੇ ਤਰ੍ਹਾਂ ਹੀ ਅੱਜ ਪੁਲਿਸ ਪਾਰਟੀ ਤੇ ਨਗਰ ਕੌਂਸਲ ਦੇ ਕਰਮਚਾਰੀਆਂ ਨੇ ਬਾਜ਼ਾਰ ਦੇ ਵਿੱਚ ਫਿਰ ਆਪਣੀ ਗਸ਼ਤ ਕੀਤੀ। ਪੰਜਾਬ ਨੈਸ਼ਨਲ ਬੈਂਕ ਤੋਂ ਲੈ ਕੇ ਸਬਜ਼ੀ ਮੰਡੀ ਤੱਕ ਜਿੰਨੇ ਵੀ ਵਹੀਕਲ ਖੜੇ ਸੀ, ਉਹਨਾਂ ਦੇ ਚਲਾਨ ਕਰਨੇ ਸ਼ੁਰੂ ਕਰ ਦਿੱਤੇ। ਪਰ ਇੱਥੇ ਦੁਕਾਨਦਾਰਾਂ ਨੇ ਆਪਣਾ ਵਿਰੋਧ ਕੀਤਾ ਤੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜੇਕਰ ਕਿਸੇ ਵੀ ਗਾਹਕ ਦਾ ਚਲਾਨ ਕੀਤਾ ਗਿਆ ਤਾਂ ਫਿਰ ਤੁਸੀਂ ਹਿਸਾਬ ਲਾ ਲਿਓ। ਪਰ ਦੂਜੇ ਪਾਸੇ ਨਗਰ ਕੌਂਸਲ ਤੇ ਪੁਲਿਸ ਕਰਮੀਆਂ ਦਾ ਇਹੀ ਕਹਿਣਾ ਹੈ ਕਿ ਇਹ ਸਭ ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ ਕੀਤਾ ਜਾ ਰਿਹਾ ਹੈ ਕਿ ਜਲਾਲਾਬਾਦ ਦੇ ਵਿੱਚ ਟ੍ਰੈਫਿਕ ਕਾਫੀ ਜ਼ਿਆਦਾ ਹੋ ਚੁੱਕਿਆ ਹੈ ਤੇ ਬਾਜ਼ਾਰ ਤੰਗ ਹੋ ਚੁੱਕੇ ਹੈ। ਤੁਹਾਡਾ ਵੀ ਇਸ ਬਾਰੇ ਕੀ ਕਹਿਣਾ, ਆਪਣਾ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਜੇਕਰ ਤੁਸੀਂ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹ ਕੰਮ ਵੀ ਜ਼ਰੂਰ ਕਰ ਲਿਓ ਤੇ ਆਓ ਦੇਖੋ ਪੂਰੀ ਵੀਡੀਓ।
ਕੀ ਗੱਲ ਹੈ? ਕੀ ਗੱਲ ਹੈ?
ਜਿਹੜਾ ਗਾਹਕ ਆਉਂਦਾ,
ਇਹ ਦੂਜਾ ਮੋਟਰ ਐਵੇਂ ਲੱਗ ਗਿਆ, ਸੂਰਜ ਭਾਨ ਆ ਕੇ ਚਲਾਨ ਕਰਨਾ ਹੈ। ਤੁਸੀਂ ਤਾਂ ਕਹਿ ਤਾਂ ਉਵੇਂ ਲਵਾਓ। ਸੂਰਜ ਭਾਨ ਨੂੰ ਦੂਜਾ ਹੀ ਮੋਬਾਈਲ ਚੱਕਿਆ।
ਫੱਟੀਆਂ ਲਾ ਦੇ ਅੰਦਰ ਮੋਟਰਸਾਈਕਲ ਵੜ ਨਹੀਂ ਜਾਣਾ।
ਉਹਨੇ ਕਾਰ ਨੂੰ ਆਵਾਜ਼ ਮਾਰੀ ਜੀ, ਕਾਰ ਵਾਲੇ ਕੱਢ ਕੇ ਜੀਪਾਂ ਨੂੰ ਕੁਛ ਕਹਿੰਦੇ ਨਹੀਂ, ਮੋਟਰਸਾਈਕਲ ਚਲਾਨ ਗਾਹਕ ਨੂੰ ਭਜਾ ਲਈਏ।
ਬੁਲਾਇਆ ਯਾਰ ਉਹਨਾਂ।
2 ਮਹੀਨੇ ਕੰਮ ਨਹੀਂ ਹੁੰਦਾ ਤੇ ਤਮਾਸ਼ ਬਣ ਜਾਂਦਾ ਜੀ।
ਗਾਹਕ ਆਏਗਾ ਇਹ ਕਿਵੇਂ ਆਏਗਾ?
ਆ ਮੁਲਾਜ਼ਮਾਂ ਨੂੰ ਬੁਲਾਓ ਯਾਰ।
20,000 ਟਰੈਕਟਰ ਵਾੜਦੇ, ਅੰਦਰ ਕਿਉਂ ਵਾੜਦੇ? ਚਾਰਾਂ ਵੱਡੀਆਂ ਦਾ ਚਲਾਨ ਕਰਦੇ।
ਪਿੱਛੇ ਹੋਰ ਰੱਖ ਦੇ ਚਾਰ ਵਹੀਕਲ, ਕੰਮ ਖਰਾਬ ਹੋ ਗਿਆ। ਤੁਸੀਂ ਮੋਟਰਸਾਈਕਲ ਸਕੂਟਰ ਕਿਵੇਂ ਰੋਕ ਸਕਦੇ? ਬਾਜ਼ਾਰ 'ਚ ਗਾਹਕ ਆਏਗਾ, ਮੋਟਰਸਾਈਕਲ ਸਕੂਟਰ ਲੈ ਕੇ ਆਵੇਗਾ। ਜੇ ਕਿਸੇ ਨੇ ਮੋਟਰਸਾਈਕਲ ਸਕੂਟਰ ਦਾ ਚਲਾਨ ਗਾਹਕ ਵਾਲਾ ਕੱਟਿਆ ਤਾਂ ਉਹਦਾ ਹਿਸਾਬ ਲਾ ਲਵੇ। ਸ਼ਹਿਰ ਬੰਦ ਹੋਵੇਗਾ। ਤੁਸੀਂ ਉਹਦੇ ਸਮਾਨ ਇੱਕ ਮਿੰਟ, ਦਿੱਕਤ ਚੁੱਪ, ਚੁੱਪ। ਗਾਹਕ ਲੈ ਕੇ ਆਏ ਮੋਟਰਸਾਈਕਲ, ਅਸੀਂ ਗਾਹਕ ਨੂੰ ਕੀ ਮੋਟਰਸਾਈਕਲ ਰੱਖ ਕੇ ਆਓ। ਤੁਸੀਂ ਚੀਜ਼ ਨਹੀਂ ਜਾਓਗੇ, ਸਕੂਟਰ ਸਕੂਟਰ ਘਰ ਰੱਖ ਕੇ ਆਓ। ਚੱਲ ਚੱਲ ਚੱਲ, ਨਹੀਂ ਮੇਰੀ ਗੱਲ, ਦੁਕਾਨ ਤੇ ਪੰਜ ਗਾਹਕ ਆ ਗਏ, ਚਾਰ ਮੋਟਰਸਾਈਕਲ ਲੈ ਕੇ ਆ ਗਏ, ਦੁਕਾਨ ਤੇ ਕੀ ਲੱਗੇਗਾ? ਹੁਣ ਇਸ ਗੱਲ ਤੇ ਤੁਸੀਂ ਇਹ ਵੀ ਡਰ ਨਾ ਵੀ ਦੁਕਾਨ ਤੇ ਮੋਟਰਸਾਈਕਲ ਲਾ ਸਕਦੇ। ਤੁਸੀਂ ਲੋਕ ਲਾ ਲਿਓ, ਬਾਜ਼ਾਰ 'ਚ ਮੋਟਰਸਾਈਕਲ ਲਾਵੇ ਨਾ, ਬੰਦ ਕਰਾ ਦਿਓ ਸ਼ਹਿਰ। ਇਹ ਕੀ ਹਿਸਾਬ ਤੁਸੀਂ ਦੇਖੋ, ਮੈਂ ਲਾਈ ਵੇਖਦਾ ਮੈਂ, ਤੁਸੀਂ ਮੋਟਰਸਾਈਕਲ ਲੱਗ ਪਏ ਜੇ ਚਲਾਨ ਕਰਨ। ਕਿਸੇ ਮੋਟਰਸਾਈਕਲ ਦਾ ਚਲਾਨ ਕਿਸੇ ਦਾ ਕੱਟਿਆ, ਮੈਨੂੰ ਦੱਸਿਆ ਜੇ, ਮੈਂ ਵੇਖਣਾ ਫਿਰ ਇਹਨਾਂ ਨੂੰ।
ਯਾਰ ਬਿੱਟੂ।
ਤੁਹਾਡਾ ਕਿੰਨਾ ਚਲਾਨ ਕੱਟਿਆ, ਮੈਂ ਬੈਠਾ। ਤੁਸੀਂ ਉਹਦੇ ਸਮਾਨ ਬਾਹਰ ਬਾਜ਼ਾਰ ਖਾਲੀ ਕਰਾਉਂਦੇ ਪਏ ਜਾਂ ਬਾਜ਼ਾਰ ਕੋਈ ਨਾ ਨਹੀਂ, ਉਹ ਸਾਡੇ ਦੁਕਾਨ ਦੇ ਅੱਗੇ ਲੱਗੇ ਪਿੱਛੇ ਕਰਾਓ, ਦੁਕਾਨ ਦੇ ਅੱਗੇ ਲੱਗੇ ਪਿੱਛੇ ਕਰਾਓ, ਕੋਈ ਡਰ ਨਹੀਂ।
ਉਹ ਅੱਗੇ ਗੱਲ ਕੀਤੀ ਜਾ।
ਪਰ ਇਹ ਮੋਟਰਸਾਈਕਲ ਦਾ ਬਾਜ਼ਾਰ ਗਾਹ ਲੈ ਗਿਆ, ਹੁਣ ਤੁਸੀਂ ਗਾਹ ਕਰਾ ਚਲਾਨ ਬਿਨਾਂ ਕਾਹਤੋਂ ਕੱਟੋਗੇ ਵੀ ਇੱਕ ਪ੍ਰਚਾਰ ਲੱਗਿਆ।
ਆ ਸਾਹਿਬ ਜੀ।
ਤੁਸੀਂ
ਸਾਡੀ ਤਾਂ ਕੋਈ ਡਿਊਟੀ ਬਣਦੀ ਨਹੀਂ ਬਾਈਕ ਦੀ, ਮੋਟਰਸਾਈਕਲ ਦੀ, ਵੀ ਅਸੀਂ ਹੈਗਾ ਪਿੱਛਾ ਕਰਾਉਣਾ। ਸਾਡੀ ਕੀ ਡਿਊਟੀ ਹੈ ਬਾਈਕ ਦੀ? ਪੁਲਿਸ ਪ੍ਰਸ਼ਾਸਨ ਜਾਣੇ, ਅੱਗੇ ਪਿੱਛੇ ਲਵਾਵੇ, ਨਾਲ ਲੈ ਜਾਵੇ। ਉਦੋਂ ਸਾਡੇ ਮੁਲਾਜ਼ਮ ਨੂੰ ਖਿੱਚ ਕੇ ਅੰਦਰ ਲੈ ਗਿਆ, ਜਿਹਦੇ ਕਰਕੇ ਅਸੀਂ ਬੋਲੇ ਨਹੀਂ। ਤਾਂ ਸਾਡਾ ਕੀ ਕਿਸੇ ਨਾਲ ਰੌਲਾ ਹੈ? ਅਸੀਂ ਤਾਂ ਚਾਹਣੇ ਨਹੀਂ, ਅਸੀਂ ਤਾਂ ਹੱਥ ਜੋੜ ਸਕਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਆਪਦਾ ਪਿੱਛੇ ਰਹੋ ਤੁਸੀਂ, ਆਪਦਾ ਰਾਜੀ ਰਹੋ, ਅਸੀਂ ਆਪਦਾ ਰਾਜੀ ਰਹੀਏ।
ਆਵਾਂਗਾ।
ਹਾਂ, ਬਾਈਕ ਤਾਂ ਲੈ ਕੇ ਆਣਗੇ
ਚਲੋ ਤੁਸੀਂ ਆਦੀ ਡਿਊਟੀ ਕਰਨੀ ਕਰੋ, ਅਸੀਂ ਤਾਂ ਨਹੀਂ। ਬਾਈਕ ਲੈ ਕੇ ਗਾਹਕ ਬਾਈਕ ਲੈ ਕੇ ਆਵੇ ਗਈ ਬਾਜ਼ਾਰ।
ਤਾਂ ਹੀ ਬਾਜ਼ਾਰ ਵੜੇਗਾ।
ਤੇ ਬਾਜ਼ਾਰ ਕਿਵੇਂ ਆ ਕੇ ਸਮਾਨ ਲੈਣਾ ਹੈ ਯਾਰ? ਦੁਕਾਨ ਦੇ ਅੰਦਰ ਲਗਾ ਰਿਹਾ ਮੋਟਰਸਾਈਕਲ, ਉਹ ਸੱਤ ਮੋਟਰਸਾਈਕਲ ਦੁਕਾਨ ਦੇ ਅੱਗੇ ਲੱਗਣਗੇ, ਕਿੱਥੇ ਲੱਗਣਗੇ?
ਉਹ ਯਾਰ, ਗੱਲ ਤੁਹਾਨੂੰ ਪਤਾ ਹੈ।
ਓ ਯਾਰ, ਪਤਾ ਹੀ ਗੱਲ ਹੈ, ਅਰੇ ਪਤਾ ਗੱਲ ਹੈ।
ਅਸੀਂ ਕੀ ਆ ਉਹ ਗੱਲ ਹਰਾਨ ਅਸੀਂ ਕਿ ਦੁਕਾਨ ਤੁਸੀਂ ਆਪਦਾ ਆਰਾਮ ਸ਼ੁਰੂ ਕਰ ਲਿਆ, ਗਾਹਕ ਨੂੰ ਅਸੀਂ ਸਮਝਾਉਣਾ ਸ਼ੁਰੂ ਕਰ ਤੁਸੀਂ
ਓ ਯਾਰ, ਕੋਈ ਡਰ ਨਹੀਂ, ਚੁੱਪ ਯਾਰ, ਆ ਜਾਓ, ਆ ਜਾਓ, ਕੋਈ ਡਰ ਨਹੀਂ। ਮੋਟਰਸਾਈਕਲ ਮਾੜੀ ਮੋਟੀ ਪਤਾ ਹੀ ਗੱਲ, ਗਾਹਕ ਅੰਦਰ ਬੈਠਾ, ਦੁਕਾਨ ਦਾ ਗਾਹਕ ਤੋੜ ਰਿਹਾ, ਬਾਹਰ ਕਿਸੇ ਮੋਟਰਸਾਈਕਲ ਲਾ ਕੇ ਗਾਹਕ ਨਹੀਂ ਬੋਲਦਾ ਦੁਕਾਨ ਤੇ।
ਅਸੀਂ ਇਹਦਾ ਸਾਡਾ ਮੁੱਦਾ ਹੀ ਕੋਈ ਨਹੀਂ।
ਬਸ ਤੁਹਾਡਾ ਮੁੱਦਾ ਕੋਈ ਨਹੀਂ, ਸਾਡਾ ਬਾਕੀ ਕੰਮ ਕਰੋ ਬਸ।
ਸਾਡਾ ਮੁੱਦਾ ਦੁਕਾਨ ਦਾ ਰੋਲਾ।
ਨਜਾਇਜ਼ ਕਬਜ਼ੇ ਬਾਹਰ ਵਹੀਕਲਾਂ ਦੇ ਬਾਹਰ ਕਰੇ ਜਾਂਦੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਬੈਂਕ ਦੇ ਬਾਹਰ ਕਿੰਨਾ ਵੱਡਾ ਜਾਮ ਲੱਗਿਆ ਹੋਇਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਪੰਜਾਬ ਨੈਸ਼ਨਲ ਬੈਂਕ ਦੇ ਬਾਹਰ ਮੋਟਰਸਾਈਕਲ ਜਿਹੜੇ ਹੈਗੇ ਸੜਕ ਦੇ ਉੱਪਰ ਰੋਕੇ ਜਾਂਦੇ ਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਟ੍ਰੈਫਿਕ ਜਿਹੜਾ ਹੈਗਾ ਜਾਮ ਹੈਗਾ। ਬੱਚਿਆਂ ਨੂੰ ਦੂਸਰੇ ਪਾਸੇ ਛੁੱਟੀਆਂ ਹੁੰਦੀਆਂ ਨੇ ਤਾਂ ਦੁਕਾਨਦਾਰਾਂ ਨੂੰ।
ਬੈਂਕਾਂ ਦੇ ਬਾਹਰ ਲੋਕਲ ਕਿਹੜੇ ਨੇ ਇਹਨਾਂ ਦਾ ਵੀ ਹੈ, ਲੇਕਿਨ ਮੇਨ ਟ੍ਰੈਫਿਕ ਦਾ ਇਹਨਾਂ ਦਾ ਵੀ ਹੋ ਗਿਆ।
ਇਹਨਾਂ ਨੋਟ ਤਾਂ ਆਪਾਂ ਕੱਢ ਦੇ
ਲੇਕਿਨ ਇੱਕ ਆ ਹੋ ਗਿਆ, ਬੈਂਕ ਹੋ ਗਿਆ, ਇੱਕ ਇੱਧਰ ਚਲੇ ਸਬਜ਼ੀ ਮੰਡੀ। ਮੈਂ ਕੱਲ ਵੀ ਇਹਨਾਂ ਨੇ ਕਨੇਜਾ ਜੀ ਨੇ ਲਾਈਵ ਵੀਡੀਓ ਪਾਈ।
ਕੋਈ ਨਹੀਂ ਕਰਾ ਦੇ।
ਮੈਂ ਇਹਨਾਂ ਨੂੰ ਇਹ ਕਿਹਾ ਕਿ ਸੇਫਟੀ ਹਸਪਤਾਲ ਤੋਂ ਲੈ ਕੇ ਤੇ ਭਗਤ ਸਿੰਘ ਚੌਂਕ ਤੱਕ ਜਿਹੜੀ ਡਿਵਾਈਡਰ ਦੇ ਨਾਲ ਕਾਰਾਂ ਖੜੀਆਂ ਨਾ,
ਇਹਨਾਂ ਨੂੰ ਨੋਟਿਸ ਜਾ ਚੁੱਕੇ ਨੇ, ਇਹ ਤੋਂ 5-7 ਦਿਨ ਹੋ ਗਏ ਨੇ, ਇਹਨਾਂ ਨੂੰ ਨੋਟਿਸ ਜਾ ਚੁੱਕੇ ਨੇ। ਤੁਸੀਂ ਟੈਨਸ਼ਨ ਲਓ, ਸਾਰੀ ਚੀਜ਼ਾਂ ਦਾ ਹੱਲ ਹੋਵੇਗਾ।
ਤੁਸੀਂ ਆਹ ਕਾਰਾਂ ਦਾ ਹੱਲ ਕਰਾਓ, ਆਹ ਕਾਰਾਂ ਦਾ ਹੱਲ ਕਰਾਓ।
ਟ੍ਰੈਫਿਕ ਪੁਲਿਸ ਕਰੇਗੀ, ਚਲਾਨ
ਟ੍ਰੈਫਿਕ
ਟ੍ਰੈਫਿਕ ਵਿੱਚ।
ਕਰਨਾ ਉਹ ਬਿਲਕੁਲ ਨਾਲ ਹੀ ਹੈ ਪੁਲਿਸ ਵੀ।
ਪੁਲਿਸ ਨੇ ਉਹ ਐ ਕਰਦੇ ਫੋਟੋ ਖਿੱਚ ਕੇ ਲੈ ਕੇ।
ਸਤਿ ਸ੍ਰੀ ਅਕਾਲ। ਇੱਕ ਵਾਰੀ ਤਸਵੀਰਾਂ ਫਿਰ ਤੋਂ ਤੁਹਾਨੂੰ ਦਿਖਾਣੇ ਆ ਜਲਾਲਾਬਾਦ ਦੇ ਰਾਮਲੀਲਾ ਚੌਂਕ ਤੋਂ, ਜਿੱਥੇ ਅੱਜ ਨਗਰ ਕੌਂਸਲ ਦੇ ਵੱਲੋਂ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾ ਰਿਹਾ ਤੇ ਦੂਸਰੇ ਪਾਸੇ ਚਲਾਨ ਵੀ ਕੀਤੇ ਜਾ ਰਹੇ ਨੇ। ਤਾਂ ਵਾਰ-ਵਾਰ ਵਾਰਨਿੰਗ ਦੇਣ ਤੋਂ ਬਾਅਦ ਵੀ ਦੁਕਾਨਦਾਰ ਨਜਾਇਜ਼ ਕਬਜ਼ਾ ਕਰਨ ਤੋਂ ਬਾਅਦ ਨਹੀਂ ਆਉਂਦੇ। ਤਾਂ ਅੱਜ ਫਿਰ ਇੱਕ ਵਾਰ ਨਗਰ ਕੌਂਸਲ ਦੇ ਅਧਿਕਾਰੀ ਫਿਰ ਤੋਂ ਐਕਸ਼ਨ ਦੇ ਵਿੱਚ ਆਉਂਦੇ ਨੇ ਤਾਂ ਨਜਾਇਜ਼ ਜਿਹੜੀ ਰੇਹੜੀ ਫੜੀ ਵਾਲਿਆਂ ਨੂੰ ਇੱਕ ਵਾਰ ਸਮਝਾਇਆ ਜਾ ਰਿਹਾ। ਜਿਹੜੇ ਨਜਾਇਜ਼ ਕਬਜ਼ੇ ਲੱਗੇ ਹੋਏ ਨੇ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਨਗਰ ਕੌਂਸਲ ਦੇ ਵੱਲੋਂ ਇੱਕ ਵਾਰ ਫਿਰ ਤੋਂ ਸਮਝਾਇਆ ਜਾ ਰਿਹਾ ਹੈ। ਤਾਂ ਜਿਹੜੇ ਦੁਕਾਨਦਾਰਾਂ ਦੇ ਵੱਲੋਂ ਬਾਹਰ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।